ਸਤਿ ਸ਼੍ਰੀ ਅਕਾਲ ਜੀ, ਮੈਂ ਬੀ ਮਨਜੀਤ, ਤੁਸੀਂ ਦੇਖ ਰਹੇ ਹੋ City Home News channel. City Home News channel ਦੀ ਟੀਮ ਅੱਜ ਜਨਕਪੁਰੇ ਆਈ ਹੈ। ਇੱਥੇ ਦੀ ਜਨਤਾ ਦੇ ਕੋਲੋਂ ਪੁੱਛਦੇ ਆ ਕਿ ਉਹ ਕਿਹੜੀ ਸਰਕਾਰ ਦਾ ਕੰਮ ਉਹਨਾਂ ਨੂੰ ਪਸੰਦ ਹੈ, ਕਿਹਦੀ ਹੋਏਗੀ ਸਰਕਾਰ ਤੇ ਕਿਹਦੀ ਹੋਏਗੀ ਹਾਰ। ਆਓ ਗੱਲ ਕਰਦੇ ਆ ਇੱਥੇ ਦੇ ਜਨਤਾ ਦੇ ਨਾਲ। ਇਸ ਟਾਈਮ ਸਾਡੇ ਨਾਲ ਨੇ ਮਦਨ ਜੀ, ਜੋ ਕਿ ਜਨਕਪੁਰੀ ਦੇ ਵਿੱਚ ਜਿਨ੍ਹਾਂ ਦੀ ਇੱਕ ਸ਼ਾਪ ਹੈ। ਉਹਨਾਂ ਦੇ ਕੋਲੋਂ ਪੁੱਛਦੇ ਆ ਵੀ ਉਹਨਾਂ ਨੂੰ ਕਿਹੜੀ ਸਰਕਾਰ ਦੇ ਕੰਮ ਵਧੀਆ ਲੱਗੇ। ਹਾਂਜੀ ਮਦਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਮਦਨ ਜੀ, ਤੁਸੀਂ ਦੱਸ ਸਕਦੇ ਹੋ ਕਿ ਆਉਣ ਵਾਲੇ ਟਾਈਮ ਤੇ ਕਿਹਦੀ ਹੋਏਗੀ ਸਰਕਾਰ ਤੇ ਕਿਹਦੀ ਹੋਏਗੀ ਹਾਰ?
ਨਹੀਂ, ਅਸੀਂ ਇਹ ਨਹੀਂ ਫੈਸਲਾ ਕਰ ਸਕਦੇ ਵੀ ਕੌਣ ਜਿੱਤੇਗਾ ਤੇ ਕੌਣ ਹਾਰੇਗਾ। ਅਸੀਂ ਤੇ ਆਪਣੇ ਵਿਊ ਦੇ ਸਕਦੇ ਹਾਂ ਬਈ ਸੈਂਟਰ ਦੇ ਵਿੱਚ ਜਿਹੜੀ ਸਾਡੀ ਪਸੰਦ ਹੈ, ਉਹ ਮੋਦੀ ਜੀ, ਬੀਜੇਪੀ ਦੀ ਹੈ। ਜੇ ਅਸੀਂ ਪੰਜਾਬ ਵਾਲੇ ਪਾਸੇ ਤੁਰੀਏ ਤੇ ਸਾਨੂੰ ਭਗਵੰਤ ਮਾਨ ਦੀ ਸਰਕਾਰ ਦੇ ਵਧੀਆ ਕੰਮ ਲੱਗਦੇ ਨੇ। ਠੀਕ।
ਤੁਸੀਂ ਅਹ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਸੈਂਟਰ ਦੇ ਵਿੱਚ ਮੋਦੀ ਜੀ ਦੀ ਸਰਕਾਰ ਤੁਹਾਨੂੰ ਵਧੀਆ ਲੱਗਦੀ ਹੈ ਤੇ ਪੰਜਾਬ ਦੇ ਵਿੱਚ ਤੁਹਾਨੂੰ ਆਪ ਸਰਕਾਰ ਵਧੀਆ ਲੱਗਦੀ ਹੈ, ਤੇ ਤੁਸੀਂ ਦੱਸ ਸਕਦੇ ਹੋ ਕਿ ਕਾਂਗਰਸ ਪਾਰਟੀ ਨੇ ਪਾਰਟੀ ਦੇ ਕੰਮ ਤੁਹਾਨੂੰ ਕਿਸ ਤਰ੍ਹਾਂ ਦੇ?
ਨਹੀਂ, ਬਿਲਕੁਲ ਜ਼ੀਰੋ ਲੱਗਿਆ ਜੀ, ਕਦੇ ਵੀ ਠੀਕ ਨਹੀਂ ਲੱਗੇ।
ਕੀ ਵਜ੍ਹਾ ਕੀ ਹੈ?
ਵਜ੍ਹਾ ਪਾਸੇ ਪਲਟ ਜਾਂਦੇ, ਕਦੇ ਇੱਧਰ ਹੋ ਜਾਂਦੇ ਨੇ, ਕਦੇ ਇੱਧਰ ਹੋ ਜਾਂਦੇ ਨੇ, ਤੇ ਕੋਈ ਵੀ ਇਹਨਾਂ ਦੇ ਕੋਲੋਂ ਮੇਰੇ ਨਜ਼ਰ ਦੇ ਵਿੱਚ ਤਾਂ ਕੋਈ ਕੰਮ ਵਧੀਆ ਹੋਇਆ ਨਹੀਂ।
ਆਪ ਸਰਕਾਰ ਦੇ ਜਿਹੜੇ ਕੀਤੇ ਕੰਮ ਕ- ਉਹਨਾਂ ਤੋਂ?
ਬਿਲਕੁਲ ਬਹੁਤ ਵਧੀਆ ਲੱਗਿਆ ਜੀ। ਭਗਵੰਤ ਮਾਨ ਦੇ ਜਿਹੜੇ ਫੈਸਲੇ ਆ, ਬਹੁਤ ਵਧੀਆ ਢੰਗ ਨਾਲ, ਤਰੀਕੇ ਨਾਲ ਤਰੀਕੇ ਨਾਲ ਸਾਨੂੰ ਪਸੰਦ ਆ ਰਹੇ ਨੇ। ਸ- ਜਿਸ ਤਰ੍ਹਾਂ ਉਹਨੇ ਸੁਵਿਧਾ ਸੈਂਟਰ ਵੱਲ ਵੀ ਆ ਕੰਮ ਵਧੀਆ ਕੀਤੇ ਆ, ਆ ਕਿਹੜੇ ਆਹ ਤੁਹਾਡੇ ਕਲੀਨਿਕ ਵਾਲੇ ਕੰਮ ਵੀ ਬਹੁਤ ਵਧੀਆ ਕੀਤੇ ਨੇ ਉਹਨੇ, ਸਕੂਲਾਂ ਦੇ ਵੀ ਬਹੁਤ ਡਿਵੈਲਪ ਕਰ ਰਿਹਾ, ਸਾਰੇ ਕੰਮ ਵਧੀਆ ਹੋ ਰਹੇ ਨੇ।
ਤੇ ਬੀਜੇਪੀ ਦੇ ਜਿਹੜੇ ਪੰਜਾਬ ਵਿੱਚ ਕ- ਕੀਤੇ ਕੰਮ, ਉਹ ਕਿੱਦਾਂ ਦੇ ਲੱਗੇ ਤੁਹਾਨੂੰ?
ਪੰਜਾਬ 'ਚ ਅਜੇ ਇਹਨਾਂ ਨੇ ਕੀਤੇ ਕਿਹੜੇ ਨੇ? ਪੰਜਾਬ ਦੇ ਵਿੱਚ ਤਾਂ ਇਹਨਾਂ ਨੇ ਕੋਈ ਕੰਮ ਨਹੀਂ ਅਜੇ ਕੀਤਾ। ਜੇ ਇਹਨਾਂ ਨੂੰ ਮੌਕਾ ਮਿਲੇਗਾ, ਫਿਰ ਉਸ ਤੋਂ ਬਾਅਦ ਫਿਰ ਦੇਖਾਂਗੇ ਵੀ ਇਹਨਾਂ ਨੂੰ ਮੌਕਾ ਵੀ ਕੰਮ ਕੀਤੇ ਨੇ ਕਿ ਨਹੀਂ ਕੀਤੇ।
ਪੰਜਾਬ ਵਿੱਚ ਤੁਸੀਂ ਕਿਹਦੀ ਸਰਕਾਰ ਦੇਖਣਾ ਚਾਹੁੰਦੇ ਹੋ?
ਬਸ ਆਪ ਦੀ ਜ਼ਿਆਦਾ ਦੇਖਣਾ ਚਾਹੁੰਦੇ ਹਾਂ, ਭਗਵੰਤ ਮਾਨ ਦੀ। ਸੈਂਟਰ 'ਚੋਂ ਮੋਦੀ ਦੀ ਦੇਖਣਾ ਚਾਹੁੰਦੇ ਹਾਂ।
ਸਰ ਜੀ, ਇਸ ਟਾਈਮ ਤਾਂ ਜੋ ਸੋਚ ਕੇ ਅਸੀਂ ਪਾਈ ਸੀ ਵੋਟ ਵੀ ਆਮ ਆਦਮੀ ਪਾਰਟੀ, ਪਰ ਉਹ ਖਰੀ ਨਹੀਂ ਉਤਰੀ। ਮਤਲਬ ਆਪਾਂ ਕਹਿ ਸਕਦੇ ਹਾਂ ਵੀ ਨਸ਼ੇ ਪੱਤਿਆਂ ਦੇ ਵਿੱਚ ਖੋਹ ਖਵਾਈ ਬਹੁਤ ਹੋ ਰਹੀ ਹੈ, ਲੁੱਟ ਖੋਹ, ਤੇ ਇਸ ਹਿਸਾਬ ਨਾਲ ਤਾਂ ਜਿਹੜੀ ਪੁਰਾਣੀ ਸਰਕਾਰ, ਜਿਹੜੀ ਸਾਡੀ ਕਾਂਗਰਸ ਸੀਗੀ, ਉਹੀ ਬੈਟਰ ਹੈ ਤੇ ਅਸੀਂ ਉਹਨੂੰ ਹੀ ਹੁਣ ਸੋਚਾਂਗੇ ਵੀ ਅੱਗੇ ਲਿਆਇਆ ਜਾਵੇ। ਬੀਜੇਪੀ ਦਾ ਤਾਂ ਕੋਈ ਰੁੱਖ ਨਹੀਂ ਇੱਥੇ, ਜਿਸ ਹਿਸਾਬ ਨਾਲ ਉਹਨਾਂ ਨੇ ਕਾ- ਕਿਸਾਨਾਂ ਬਾਰੇ ਗਲਤ ਉਹਨਾਂ ਨੇ ਰਿਐਕਸ਼ਨ ਲਿੱਤਾ ਵਾ। ਆਹੀ ਗੱਲ ਆ।
ਤੁਸੀਂ ਇਹਦਾ ਮਤਲਬ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਦੇਖਣਾ ਚਾਹੁੰਦੇ ਹੋ?
ਇਸ ਟਾਈਮ ਤੇ ਇਹੀ ਹੈ ਜੀ, ਜੋ ਹਾਲਾਤ ਹੈ, ਹਾਲਾਤ ਦੇ ਹਿਸਾਬ ਨਾਲ ਤੇ ਇਹੀ ਕਹਿ ਸਕਦੇ ਹਾਂ।
ਪੰਜਾਬ ਦੇ ਵਿੱਚ ਬੀਜੇਪੀ ਦੀ ਸਰਕਾਰ ਦੇ ਬਾਰੇ ਤੁਹਾਡਾ ਕੀ ਵਿਚਾਰ?
ਬਿਲਕੁਲ, ਬਿਲਕੁਲ ਵੀ ਨਹੀਂ, ਨਾ ਹੀ ਆਏਗੀ, ਨਾ ਹੀ ਅਸੀਂ ਉਹਨੂੰ ਸਪੋਰਟ ਕਰਦੇ ਹਾਂ।
ਅਕਾਲੀਆਂ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਅਕਾਲੀ ਤਾਂ ਅਕਲੋਂ ਖਾਲੀ ਹੋ ਗਏ ਜੀ, ਉਹ ਕੋਈ ਨਹੀਂ ਆ ਉਹਨਾਂ ਦਾ, ਕੋਈ ਵਜੂਦ ਨਹੀਂ ਉਹਨਾਂ ਦਾ। ਜੇ ਰੋ ਰਹੂਗਾ ਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਹੀ ਰਹੇਗਾ। ਉਹਦੇ ਵਿੱਚੋਂ ਦੀ ਕਾਂਗਰਸ ਨੂੰ ਅਸੀਂ ਸੋਚ ਰਹੇ ਹਾਂ ਵੀ ਵਾਪਸ ਰਿਪੀਟ ਲਿਆਇਆ ਜਾਵੇ।
ਐਜ ਏ ਸਿਕਿਉਰਿਟੀ ਬੇਸ ਤੇ, ਐਜ ਏ ਵਰਲਡ ਲੈਵਲ ਤੇ ਮੋਦੀ ਛਾ ਗਏ ਨੇ ਸਰ। ਠੀਕ ਹੈ ਸਰ ਜੀ, ਠੀਕ ਹੈ ਸਰ।
ਕਿਸੇ ਟਾਈਮ ਤੇ ਆਪਣੀ ਇੰਡੀਆ ਵੈਲਿਊ ਨਹੀਂ ਸੀਗੀ। ਆ ਸਾਰੀ ਇਹ ਜਿਹੜੇ ਪੰਜ ਨੰਬਰ ਬੋਲ ਰਹੇ ਆ ਮੋਦੀ ਸਾਹਿਬ, ਓਕੇ ਸਰ ਜੀ, ਆਉਣ ਟਾਈਮ ਤੇ ਸਰ ਜੀ ਵਰਲਡ ਦੀ ਤੀਜੀ ਪਾਵਰ ਬਣਨਗੇ ਪੰਜ ਸਾਲਾਂ ਬਾਅਦ ਮੋਦੀ ਸਾਹਿਬ sir.
ਜਿੰਦਾਬਾਦ ਜੀ।
Okay sir.
Punjab ਵਿੱਚ ਤੁਸੀਂ ਮੋਦੀ ਸਰਕਾਰ ਦੇਖਣਾ ਚਾਹੁੰਦੇ ਹੋ?
Okay sir, okay, B J P sir, centre ਵੀ ਪੰਜਾਬ ਵੀ ਸਰ, ਸੈਂਟਰ ਵੀ ਜੀ ਆਉਣ ਟਾਈਮ ਸਰ ਮਾਨ ਸਰਕਾਰ ਗਾਇਬ ਹੋਊਗੀ, ਠੀਕ ਹੈ ਸਰ।
ਤੇ ਕਾਂਗਰਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਐਟ ਏ ਜ਼ੀਰੋ।
ਉਹਨਾਂ ਦਾ ਕੀਤੇ ਕੰਮ?
ਬਿਲਕੁਲ ਜ਼ੀਰੋ ਸਰ।
ਆਪ ਸਰਕਾਰ?
ਮੁਰਦਾਬਾਦ।
ਆਪ ਸਰਕਾਰ ਦਾ ਕੋਈ ਕੰਮ ਨਹੀਂ ਵਧੀਆ ਲੱਗਾ?
No no sir, no.
It means ਕਿ ਤੁਹਾਨੂੰ ਮੋਦੀ ਸਰਕਾਰ, ਬੀਜੇਪੀ ਸਰਕਾਰ ਚਾਹੁੰਦੇ ਹੋ ਕਿ ਪੰਜਾਬ ਵਿੱਚ ਵੀ ਆਉਣ ਵਾਲੇ ਟਾਈਮ ਤੇ ਬੀਜੇਪੀ ਦੀ ਸਰਕਾਰ ਬਣੇਗੀ।
ਜੀ ਸਰ, ਜੀ ਸਰ।
ਹਾਂਜੀ ਬਾਊ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਬੀਜੇਪੀ ਜਾਊਗੀ ਜੀ, ਬੀਜੇਪੀ ਨੂੰ ਪਾਵਾਂਗੇ ਵੋਟ। ਹਾਂਜੀ।
ਬੀਜੇਪੀ ਨੂੰ ਤੁਸੀਂ ਕਿਉਂ ਜ਼ਿਆਦਾ ਲਾਈਕ ਕਰਦੇ ਹੋ, ਉਹਦੇ ਕਾਰਨ ਦੱਸੋ।
ਕੰਮ- ਕੰਮ ਵਧੀਆ ਕੀਤੇ ਆ ਜੀ, ਤਿੰਨ ਸੌ ਸੱਤਰ ਧਾਰਾ ਤੋੜਤੀ, ਮੰਦਰ ਬਣਾਤਾ, ਬੜੇ ਕੰਮ ਕੀਤੇ ਆ, ਕੋਈ- ਕੋਈ ਇੱਕ ਕੰਮ ਕੀਤਾ ਗਿਣਤੀ ਕੋਈ ਨਹੀਂ।
ਤੇ ਕਾਂਗਰਸ ਦੇ ਕੀਤੇ ਕੰਮ ਕਿਹੜੇ ਕਿਹੜੇ?
ਕਾਂਗਰਸ ਤਾਂ ਜ਼ੀਰੋ ਹੈ ਜੀ, ਜ਼ੀਰੋ ਹੈ, ਜ਼ੀਰੋ ਹੈ।
ਸਾਰੀ ਪਰਿਵਾਰਵਾਦ ਇਨ ਫੈਮਿਲੀ ਬੇਸ ਤੇ ਸਾਰੀ ਪਰਿਵਾਰਵਾਦ ਹੈ ਕਾਂਗਰਸ ਦਾ, ਪਰਿਵਾਰਵਾਦ ਫਿਰ ਗਾਂਧੀ ਪਰਿਵਾਰ ਸਰ ਜੀ, ਠੀਕ ਹੈ। ਪਹਿਲਾਂ ਸਾਰੀ ਨਹਿਰੂ ਆ ਗਿਆ, ਓਕੇ ਸਰ, ਇੰਦਰਾ ਆ ਗਈ, ਓਕੇ ਸਰ, ਉਹ ਤਾਂ ਰਾਜੀਵ ਗਾਂਧੀ ਆ ਗਏ, ਠੀਕ ਹੈ ਸਰ, ਉਹ ਤਾਂ ਲਿਆਤਾ ਇਹਨੂੰ ਇਹ ਛੋਟਾ ਸ਼ਹਿਜ਼ਾਦਾ ਜਿਹੜਾ ਆ ਰਿਹਾ ਵੀਰੇ, ਮੇਰਾ ਵਿਆਹ ਨਹੀਂ, ਉਹਦਾ ਵਿਆਹ ਨਹੀਂ ਹੋਇਆ, ਮੈਂ ਨਾ ਕਰਦਾ, ਉਹ ਮੇਰਾ ਛੋਟਾ ਭਾਈ ਹੈ, ਤਾਂ ਮੈਂ ਮੇਰੀ ਗੱਲ ਓਕੇ ਸਰ, ਰਾਹੁਲ ਮੇਰਾ ਛੋਟਾ ਭਾਈ ਹੈ ਸਾਰੀ, ਉਹ ਤਾਂ ਅਰਬਪਤੀ ਹੈ, ਆਇਆ ਜ਼ੀਰੋ, ਠੀਕ ਹੈ ਸਰ, ਉਹਦਾ ਵਿਆਹ ਨਹੀਂ ਹੋਇਆ, ਪ- ਪ- ਮੰਨ ਲਓ ਅਰਬਪਤੀ ਹੈ ਵਿਆਹ ਮੇਰਾ ਸਾਰੀ, ਮੰਨ ਲਓ ਫਿਰ ਮੈਂ।
ਸਰ, ਸਰਕਾਰ ਚੰਗੀ ਲੱਗੇਗੀ ਉਹੀ ਜਿਹੜੇ ਅੱਛੇ ਕੰਮ ਕਰੇਗੀ। ਮੈਂ ਇਹ ਨਹੀਂ ਕਹਾਂਗਾ ਬੀਜੇਪੀ ਆਵੇ ਜਾਂ ਆਮ ਸਰਕਾਰ ਆਵੇ ਜਾਂ ਕਾਂਗਰਸ ਆਵੇ, ਜਿਹਦੇ ਕੰਮ ਅੱਛੇ ਲੱਗਣਗੇ ਉਹ ਹੀ ਆਏਗੀ ਸਰਕਾਰ।
ਹੁਣ ਤੱਕ ਤਾਂ ਕਿਹੜੀ ਸਰਕਾਰ ਦੇ ਕੰਮ ਅੱਛੇ ਲੱਗੇ ਤੁਹਾਨੂੰ?
ਜਿਹੜੀ ਸਰਕਾਰ ਆਂਦੀ ਆਪਣੇ ਵੱਲੋਂ ਜ਼ੋਰ ਤੇ ਲਾਂਦੀ ਹੈ, ਕੋਈ ਐਸੀ ਗੱਲ ਤੇ ਹੈ ਨਹੀਂ ਨਹੀਂ ਲਾਂਦੀ। ਬਾਕੀ ਹੁਣ ਅੱਗੋਂ ਦੇਖੋ ਕਿਹੜੀ ਸਰਕਾਰ ਆਂਦੀ ਹੈ।
ਨਹੀਂ, ਸਪੈਸ਼ਲੀ ਤੁਹਾਨੂੰ ਵੀ ਪਤਾ ਵੀ ਜਨਤਾ ਨੂੰ ਜ਼ਿਆਦਾ ਕਿਹੜੀ ਸਰਕਾਰ ਦੇ ਕੰਮ ਅੱਛੇ ਲੱਗੇ ਨੇ, ਕਾਂਗਰਸ ਦੇ, ਆਪਣੇ ਆਪ ਆਦਮ- ਆਮ ਆਦਮੀ ਪਾਰਟੀ ਦੇ ਜਾਂ ਬੀਜੇਪੀ ਦੇ?
ਜਿਹੜੀ ਸਰਕਾਰ ਵੀ ਆਂਦੀ ਹੈ, ਦੇਖੋ ਕੰਮ ਤੇ ਕਰਦੀ ਹੈ, ਭਾਵੇਂ ਬੀਜੇਪੀ ਆਵੇ, ਭਾਵੇਂ ਆਮ ਆਦਮੀ ਆਵੇ, ਭਾਵੇਂ ਕਾਂਗਰਸ ਆਵੇ। ਬਾਕੀ ਇਹ ਪਬਲਿਕ ਨੂੰ ਜ਼ਿਆਦਾ ਪਤਾ ਜੀ ਕਿਹੜੀ ਅੱਛੀ ਆਏਗੀ ਅੱਗੋਂ ਤੇ ਕਿਹੜੀ ਨਹੀਂ ਆਏਗੀ।
ਸਰਕਾਰ ਕੋਈ ਆਵੇ ਜੀ, ਅਸੀਂ ਤਾਂ ਆਪਣਾ ਕੰਮ ਕਰਕੇ ਰੋਟੀ ਖਾਣੀ ਹੈਗੀ ਆ। ਜਿਹੜਾ ਬੰਦਾ ਕੰਮ ਸਹੀ ਕਰੇਗਾ, ਉਹਨੂੰ ਵੋਟ ਮਿਲੇਗੀ। ਸਰਕਾਰ ਕੋਈ ਆਵੇ, ਕਾਂਗਰਸ ਆਵੇ, ਬੀਜੇਪੀ ਆਵੇ, ਆਮ ਪਾਰਟੀ ਆਵੇ, ਅਕਾਲੀ ਦਲ ਆਵੇ, ਸਰਕਾਰ ਵੱਲੋਂ ਕੋਈ ਮਤਲਬ ਨਹੀਂ ਹੈਗਾ। ਸਰਕਾਰ ਜਿਹੜੀ ਆਵੇ, ਆ ਕੇ ਕੰਮ ਕਰੇ, ਮੁਹੱਲੇ ਦੀ ਸਫਾਈ ਕਰਾਵੇ, ਮੁਹੱਲੇ ਨੂੰ ਸਹੀ ਸਹੀ ਰੱਖੇ, ਲੋਕਾਂ ਨੂੰ ਪੁੱਛਣ ਆ ਕੇ, ਭਾਈ ਤੁਹਾਨੂੰ ਕਿਸੇ ਚੀਜ਼ ਦੀ ਕਮੀ ਹੈ, ਤੁਹਾਨੂੰ ਕੋਈ ਚੀਜ਼ ਚਾਹੀਦੀ ਹੈ, ਤੁਹਾਨੂੰ ਦੱਸੋ ਕੋਈ ਗ- ਗੱਲਬਾਤ। ਆਪਾਂ ਸਰਕਾਰ ਸਾਰੀ ਪਸੰਦ ਕਰਦੇ ਹਾਂ, ਮੈਂ ਕੰਮ ਕਰਾਵੇ ਸਰਕਾਰ ਕੋਈ।
ਬੀਜੇਪੀ ਸਰਕਾਰ ਦੇ ਬਾਰੇ ਕੀ ਕਹਿਣਾ ਚਾਹੋਗੇ?
ਸਰਕਾਰ ਸਭ ਮੇਰੇ ਇੱਕ ਬਰਾਬਰ ਆ।
ਮੈਂ ਇੱਕ ਨਾਗਰਿਕ ਹਾਂ, ਸਾਰੀ ਸਰਕਾਰਾਂ ਮੇਰੇ ਲਈ ਇੱਕ ਬਰਾਬਰ ਹੈ, ਚਾਹੇ ਬੀਜੇਪੀ ਹੈ, ਚਾਹੇ ਕਾਂਗਰਸ ਹੈ, ਚਾਹੇ ਅਕਾਲੀ ਹੈ, ਚਾਹੇ ਆਪ ਪਾਰਟੀ ਹੈ, ਕੋਈ ਵੀ ਕਾਂਗਰਸ ਹੈ ਪਾਰਟੀ ਹੈ, ਮੈਂ ਵੱਲੋਂ ਕੋਈ ਕਿਸੇ ਨੂੰ ਨਾ ਨਹੀਂ ਕਰਦਾ ਵਾ। ਪਾਰਟੀਆਂ ਸਾਰੀ ਇੱਕੋ ਜਿਹੀਆਂ, ਪਰ ਕੰਮ ਕਰਾਵੇ ਬਸ।
ਤੁਹਾਡੇ ਕਹਿਣ ਦਾ ਮਤਲਬ ਕਿ ਕੋਈ ਵੀ ਸਰਕਾਰ ਆਵੇ, ਜਿਹੜੀ ਜਨਤਾ ਦਾ ਭਲਾ ਕਰੇ, ਜਨਤਾ ਦੇ ਲਈ ਸੋਚੇ।
ਹਾਂ, ਜਾਂ ਜਨਤਾ ਸੋਚੇ ਬਸ, ਆਪਾਂ ਨੂੰ ਹੋਰ ਕੁਝ ਨਹੀਂ ਚਾਹੀਦਾ ਗਾ।
ਕਹਿ ਰਿਹਾ ਕਿ ਜੋ ਸਰਕਾਰ ਅੱਛਾ ਕੰਮ ਕਰੇਗੀ, ਉਹੀ ਵੋਟ ਦਾ ਹੱਕਦਾਰ ਹੈ।
ਬੀਜੇਪੀ ਦਾ ਕੰਮ ਕਿੱਦਾਂ ਦੇ ਲੱਗੇ?
ਚਲੋ, ਇੱਥੇ ਬੀਜੇਪੀ ਤਾਂ ਹੈ ਹੀ ਨਹੀਂ।
ਸੈਂਟਰ ਦੇ ਵਿੱਚ ਤਾਂ ਹੈਗੀ, ਉਹਨਾਂ ਦੇ ਕੰਮ ਕਿੱਦਾਂ ਦੇ?
ਚਲੋ, ਹੁਣ ਇੱਥੇ ਤੱਕ ਸੁਵਿਧਾ ਪਹੁੰਚੇਗੀਆਂ ਤਾਂ ਹੀ।
ਆਪ ਸਰਕਾਰ ਇੱਥੇ ਲੁਧਿਆਣਾ ਪੰਜਾਬ 'ਚ ਹੈਗੀ ਆ ਉਹਦੀ?
ਬਹੁਤ ਅੱਛਾ ਚੱਲ ਰਿਹਾ, ਠੀਕ ਹੈ।
ਆਪ ਸਰਕਾਰ ਦੇ ਕੰਮ ਵਧੀਆ ਲੱਗੇ? ਕਾਂਗਰਸ ਦੇ ਕੰਮ ਕਿਸ ਤਰ੍ਹਾਂ ਦੇ ਲੱਗੇ?
ਚਲੋ ਜੀ, ਉਹ ਵੀ ਆਪਣੇ ਵੱਲੋਂ ਕਰਦੀ ਸੀ ਕੋਸ਼ਿਸ਼ ਜਿੰਨਾ ਵੀ ਹੋ ਸਕਦਾ ਸੀ। ਉਹ ਵੀ ਆਪਣੇ ਟਾਈਮ 'ਚ ਠੀਕ ਸੀ, ਇਹ ਵੀ ਆਪਣੀ ਜਗ੍ਹਾ ਕਰੀ ਜਾ ਰਹੇ ਆਪਣੇ ਵੱਲੋਂ ਜੋ ਵੀ ਕੋਸ਼ਿਸ਼ ਕਰਦੇ ਆ ਸਾਰੇ।
ਸਰਕਾਰ ਦੇਖੋ ਜੀ, ਇਸ ਵੇਲੇ ਬੀਜੇਪੀ ਦੇ ਕੰਮ ਜ਼ਿਆਦਾ ਵਧੀਆ ਲੱਗਦੇ ਨੇ। ਉਹ ਕਾਫੀ ਮਤਲਬ ਅੱਗੇ ਤਰੱਕੀ ਕਰ ਰਹੀ ਹੈਗੀ ਹੈ, ਕਾਫੀ ਲੋਕਾਂ ਦਾ ਕੰਮ ਵੀ ਕਰਿਆ, ਮਤਲਬ ਤਰੱਕੀ ਵੀ ਸਾਰੀ ਹੋਈ ਹੈ ਹਿੰਦੁਸਤਾਨ 'ਚ, ਸੜਕਾਂ ਦੇ ਵਿੱਚ ਵੀ ਜਾਂ ਹੋਰ ਵੀ ਕਿਸੇ ਵੀ ਮਹਿਕਮੇ ਅ, ਸਾਰੇ ਪਾਸੇ। ਅਤੇ ਮੈਨੂੰ ਤਾਂ ਲੱਗਦਾ ਜੀ ਵਧੀਆ ਆਵੇ ਤਾਂ ਵਧੀਆ ਕੰਮ ਹੋਏਗਾ, ਹੋਰ ਵਧੀਆ।
ਯਾਨੀ ਕਿ ਤੁਸੀਂ ਪੰਜਾਬ ਵਿੱਚ ਬੀਜੇਪੀ ਦੀ ਸਰਕਾਰ ਦੇਖਣਾ ਚਾਹੁੰਦੇ ਹੋ?
ਹਾਂਜੀ ਹਾਂਜੀ।
ਕਾਂਗਰਸ ਦੀ ਸਰਕਾਰ ਦੇ ਬਾਰੇ ਕੀ ਕਹਿਣਾ ਚਾਹੋਗੇ?
ਕਾਂਗਰਸ ਸਰਕਾਰ ਵੀ ਚਲੋ ਠੀਕ ਸੀ ਆਪਣੀ ਜਗ੍ਹਾ ਤੇ, ਪਰ ਉਹ- ਉਹ- ਉਹਨਾਂ ਜ਼ਿਆਦਾ ਜ਼ਿਆਦਾ ਵਧੀਆ ਹੈਗੀ ਹੈ।
ਕਾਂਗਰਸ ਸਰਕਾਰ ਨਾਲੋਂ?
ਹਾਂਜੀ, ਵਧੀਆ ਜ਼ਿਆਦਾ ਹੈਗੀ ਹੈ।
ਆਪ ਸਰਕਾਰ ਦੇ ਬਾਰੇ ਕੀ ਕਹਿਣਾ ਚਾਹੋਗੇ?
ਆਪ ਸਰਕਾਰ ਵੀ ਚਲੋ ਹੈ ਤਾਂ ਵੀ ਚਲੋ ਕੰਮ ਤਾਂ ਕਰਦੀ ਹੈਗੀ ਹੈ। ਤੋ ਦੇਖੋ, ਇਹਨਾਂ ਨੇ ਬਣਾਏ ਨੇ ਸਕੂਲ ਵਗੈਰਾ ਬਣਾਏ ਨੇ, ਜਾਂ ਹੋਰ ਵੀ ਆਨਲਾਈਨ ਜਿਹੜੀਆਂ ਨਵੀਂ ਸ਼ੁਰੂ ਕੀਤੀਆਂ ਨੇ ਜਿਹੜੀ ਐਪ, ਉਹ 'ਤੇ ਕਾਫੀ ਕੰਮ ਘਰ ਬੈਠੇ ਕਹਿੰਦੇ ਹੋਣਗੇ। ਅਤੇ ਬਾਕੀ ਮਤਲਬ ਬੀਜੇਪੀ ਜ਼ਿਆਦਾ ਵਧੀਆ, ਮੈਂ ਕਹਿੰਦਾ ਕਾਫੀ ਤਾਂ ਜ਼ਿਆਦਾ ਵਧੀਆ ਕੰਮ ਹੋਏਗਾ।
ਤੁਹਾਡਾ ਕਹਿਣ ਦਾ ਮਤਲਬ ਕਿ ਆਉਣ ਵਾਲੀ ਸਰਕਾਰ ਬੀਜੇਪੀ ਦੀ ਸਰਕਾਰ ਹੋਏਗੀ?
ਹਾਂਜੀ ਹਾਂਜੀ ਹਾਂਜੀ।
ਹਾਂਜੀ ਬਾਊ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਸਭ ਬਦਲੇ ਕਹਿੰਦੇ ਆ ਵੀ ਜਦ ਤੱਕ ਆਮ ਪਾਰਟੀ ਜਿੱਤੀ ਹੈ ਨਾ, ਜਿਹੜਾ ਸਾਡੇ ਹਲਕੇ ਦੇ ਵਿੱਚੋਂ ਕੋਈ ਬੰਦਾ ਨਹੀਂ ਆਇਆ ਐਮ ਐਲ ਏ, ਨਾ ਆਇਆ ਕੋਈ, ਨਾ ਵੋਟ, ਕੋਈ ਵੋਟ ਨਾ ਸੁਣਨਾ ਵੀ ਕੀ ਦੁੱਖ ਤਕਲੀਫ ਆ ਸਾਨੂੰ। ਵੋਟਾਂ ਟਾਈਮ ਤੇ ਆ ਜਾਂਦੇ ਆ, ਬਾਅਦ 'ਚ ਕੋਈ ਨਹੀਂ। ਜਦ ਜਿੱਥੇ ਸਾਡੇ ਕੋਈ ਨਹੀਂ ਆਇਆ। ਇਹ ਜਿਹੜੀ ਗੱਲ ਕਰ ਰਹੇ ਹਾਂ, ਬੀਜੇਪੀ ਸਰਕਾਰ ਚੰਗੀ ਹੈ ਸਾਡੇ ਗਰੀਬਾਂ ਵਾਸਤੇ, ਇਹ ਸਾਡੀ ਮਦਦ ਕਰਦੀ ਆ ਕਿ ਰਾਸ਼ਨ ਕਾਰਡ ਵੀ ਉਹ ਚੱਲਦੇ ਸੀ। ਇਹ ਸਰਕਾਰ ਦੀ ਨਵੀਂ ਹੈ, ਨਾ ਦੋ ਹਜ਼ਾਰ ਰੁਪਇਆ ਖਾਤੇ ਜਾਂਦੇ ਪਾਇਆ ਹਾਲੇ ਤੱਕ ਕੋਈ ਪਾਇਆ। ਜਦ ਜਿੱਤੀ ਇਹਨੇ ਵਾਅਦੇ ਕੀਤੇ ਸੀ, ਉਹ ਵਾਅਦੇ ਪੂਰੇ ਨਹੀਂ ਉਤਰੀ। ਹਜੇ ਕਹਿੰਦੇ ਸਾਨੂੰ ਬੀਜੇਪੀ ਸਰਕਾਰ ਚੰਗੀ ਲੱਗਦੀ ਆ।
ਕਾਂਗਰਸ ਸਰਕਾਰ ਦੇ ਬਾਰੇ ਕੀ ਕਹਿਣਾ ਚਾਹੋਗੇ?
ਕਾਂਗਰਸ ਪਾ- ਦੇ ਸਾਨੂੰ ਇੱਕੋ ਜਿਹੀ, ਕਾਂਗਰਸ ਵੀ ਠੀਕ ਸੀ ਵੈਸੇ। ਸਾਨੂੰ ਸਾਨੂੰ ਜਿਹੜਾ ਬੰਦਾ ਚੰਗਾ ਆਊਗਾ ਕਿ ਮਦਦ ਕਰ ਸਰਕਾਰ ਦੇ ਕੋਈ ਕੰਮ ਕਹੂਗਾ ਮ- ਆਮ ਪਬਲਿਕ ਦੇ, ਸਾਨੂੰ ਉਹੀ ਸਰਕਾਰ ਠੀਕ ਆ।
ਬੀਜੇਪੀ ਦੇ ਕੰਮ ਤੁਹਾਨੂੰ ਜ਼ਿਆਦਾ ਵਧੀਆ ਲੱਗੇ?
ਇਹ ਜ਼ਿਆਦਾ ਚੰਗਾ, ਹਾਂ, ਬੀਜੇਪੀ ਦੇ।
ਤੁਸੀਂ ਚਾਹੁੰਦੇ ਹੋ ਕਿ ਆਉਣ ਵਾਲੇ ਟਾਈਮ ਤੇ ਬੀਜੇਪੀ
ਬੀਜੇਪੀ ਆਉਣੀ ਚਾਹੀਦੀ, ਬੀਜੇਪੀ ਸਰਕਾਰ ਇਹੀ ਆਉਣੀ ਚਾਹੀਦੀ ਹੈ। ਸਾਨੂੰ ਜਿਹੜੇ ਨਾ ਕੋਈ ਕੰਮ ਰੁਕੇ ਪੈਂਡਡ ਪਏ ਆ, ਸਾਨੂੰ ਕੋਈ ਨਹੀਂ ਆਇਆ। ਉਹ ਬੀਜੇ ਕੋਈ ਬੰਦਾ ਨਹੀਂ ਆਉਂਦਾ। ਜੋ ਆਮ ਜਿੱਤੀ ਆਮ ਪਾਰਟੀ ਜਿੱਤੀ ਹੈ, ਲੇਕਿਨ ਸਾਨੂੰ ਕੋਈ ਲਾਭ ਨਹੀਂ ਇਹਨਾਂ ਨਾਲ।